ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਅਸਲਾਮ ਅਲੈਕਮ, ਰਾਮ ਰਾਮ। ਮੈਂ ਨਿਊਯਾਰਕ ਅਮਰੀਕਾ ਤੋਂ। ਮੈਂ ਇਸ ਟਾਈਮ 27 ਫਲੋਰ 'ਤੇ ਖੜ੍ਹਾ, 27ਵੀਂ ਮੰਜ਼ਿਲ 'ਤੇ। ਨਿਊਯਾਰਕ ਸ਼ਹਿਰ ਦੇ ਵਿੱਚ ਮੈਂ ਰਹਿ ਰਿਹਾ, ਉੱਥੋਂ ਤੁਹਾਨੂੰ ਦਿਖਾ ਰਿਹਾ। ਹੁਣ Christmas ਵੀ ਨਜ਼ਦੀਕ ਆਈ ਹੋਈ ਆ, ਤੁਹਾਨੂੰ ਕੁਛ ਉਹਦੇ ਬਾਰੇ ਵੀ ਦਿਖਾਉਣਾ ਚਾਹੁੰਦਾ। ਇਹ ਥੱਲੇ ਗੱਡੀਆਂ ਚੱਲ ਰਹੀਆਂ ਨੇ, ਇਹ ਪਾਰਕਿੰਗ ਹੋਈ ਹੈ ਗੱਡੀਆਂ। ਜ਼ੂਮ ਕਰਕੇ ਤੁਹਾਨੂੰ ਦਿਖਾ ਰਿਹਾ। ਇਹ ਸਾਰਾ ਉੱਪਰ ਦਾ ਨਜ਼ਾਰਾ 27 ਫਲੋਰ ਤੋਂ ਕਿਵੇਂ ਲੱਗ ਰਿਹਾ, ਕਮੈਂਟ ਜ਼ਰੂਰ ਕਰਿਆ ਕਰੋ। ਜ਼ੂਮ ਕਰਕੇ ਕਿੰਨਾ ਨਜ਼ਦੀਕ ਹੋ ਜਾਂਦਾ, ਉੱਪਰੋਂ ਕਿੱਦਾਂ ਛੋਟੀਆਂ ਛੋਟੀਆਂ ਗੱਡੀਆਂ ਨਜ਼ਰ ਆ ਰਹੀਆਂ। ਇਹ ਦੂਰ ਤੱਕ ਸਾਰਾ ਨਿਊਯਾਰਕ ਸਿਟੀ ਹੈ। ਇਹ ਟ੍ਰੇਨ ਦੇ ਡੱਬੇ ਲੱਗੇ ਹੋਏ ਨੇ। ਉਹ ਅੱਗੇ ਥੋੜ੍ਹਾ ਜਿਹਾ ਲੇਕ ਆ, ਪਾਣੀ ਕਾਫੀ। ਉਹ ਦੂਰ ਤੱਕ ਸਿਟੀ ਚਾਰ ਚੁਫੇਰੇ ਨਜ਼ਰ ਆ ਰਿਹਾ। ਵਿੱਚ ਇੱਥੇ ਲੋਕਾਂ ਦੀ ਰਿਹਾਇਸ਼ ਆ, ਇਹ ਰਿਹਾਇਸ਼ੀ ਏਰੀਆ। ਇੱਧਰਲੇ ਪਾਸੇ ਲੋਕਾਂ ਦੇ ਅੱਗੇ ਘਰ ਬਣੇ ਹੋਏ ਨੇ, ਕਿਉਂਕਿ ਜਿਹੜੀ ਸਾਈਡ 'ਤੇ ਕਮਰਸ਼ੀਅਲ ਬਿਲਡਿੰਗਾਂ ਹੁੰਦੀਆਂ ਨੇ, ਉੱਧਰ ਜ਼ਿਆਦਾ ਉੱਚੀਆਂ ਉੱਚੀਆਂ ਬਿਲਡਿੰਗਾਂ ਨੇ, ਜਿਵੇਂ ਤੁਸੀਂ ਪਿੱਛੇ ਬਲੌਗਾਂ 'ਚ ਦੇਖਿਆ ਹੋਣਾ। ਟ੍ਰੈਫਿਕ ਚੱਲ ਰਹੀ ਆ। ਟ੍ਰੈਫਿਕ ਦਿਨ ਦਾ ਟਾਈਮ ਆ, ਸ਼ਾਮ ਦਾ, ਜਲਦੀ ਹੋਣਾ, ਹਨੇਰਾ ਹੋਣ ਵਾਲਾ। ਵਾਈਟ ਕਲਰ ਦੇ ਫੁੱਲ। Christmas ਨਜ਼ਦੀਕ ਆ ਗਈ ਆ। Christmas ਦੇ ਕਾਰਨ ਸਾਰੀ ਮਾਰਕੀਟਾਂ ਸਜੀਆਂ ਹੋਈਆਂ ਨੇ।
ਬਹੁਤ ਹੀ ਖੂਬਸੂਰਤ ਆ, ਸਾਰਾ ਸਮਾਨ ਹੀ ਇੱਥੇ ਡੈਕੋਰੇਸ਼ਨ ਦਾ ਇਸੇ ਤਰ੍ਹਾਂ ਦਾ ਪਿਆ ਹੋਇਆ ਕਿ ਨਵੇਂ ਸਾਲ ਤੱਕ ਹੁਣ ਇਦਾਂ ਹੀ ਰੌਣਕਾਂ ਚੱਲਣੀਆਂ। Christmas tree.
Where, where, where? What a big flower.
ਬਹੁਤ ਹੀ ਖੂਬਸੂਰਤ ਸਜੀਆਂ ਹੋਈਆਂ ਨੇ ਮਾਰਕੀਟ ਸਾਰੀਆਂ। ਸੈਂਟਾ ਕਲੋਜ਼ ਮੂਰਤੀਆਂ, teddy bear, A to Z ਸਾਰਾ ਕੁਛ ਮਾਰਕੀਟ ਦੇ ਵਿੱਚ ਆ।
Thinking now, this is a mess. The lady said
ਇਹ ਟ੍ਰੇਨ ਆ ਜੀ, ਇਹਨੂੰ ਮੈਟਰੋ ਵੀ ਕਹਿ ਦਿੰਦੇ ਨੇ, ਸਬਵੇ ਵੀ ਕਹਿੰਦੇ ਨੇ। ਲਓ ਜੀ, ਚੱਕ ਲਈਆਂ ਟ੍ਰੇਨ ਨੇ ਸਪੀਡਾਂ। ਇਸ ਤਰ੍ਹਾਂ ਘਰ ਸਜਾਏ ਹੋਏ ਲੋਕਾਂ ਨੇ Christmas ਤੇ। ਆ ਕਿੰਨਾ ਸੋਹਣਾ ਸਜਾਇਆ ਘਰ ਵੇਖੋ, ਵਿੱਚ ਜੀਸਸ। ਰਾਤ ਦਾ ਟਾਈਮ ਆ, ਬਹੁਤ ਖੂਬਸੂਰਤ ਲੱਗ ਰਿਹਾ ਸਭ ਕੁਝ। ਇੱਦਾਂ ਲੋਕਾਂ ਘਰ ਸਜਾਏ ਆਪਣੇ, ਬਹੁਤ ਬਹੁਤ ਖੂਬਸੂਰਤ। Christmas ਦੇ ਨਜ਼ਦੀਕ ਆ ਹੁਣ। ਸਾਰਾ ਹੁਣ Christmas ਦਾ ਕਰਕੇ ਸਜਾਇਆ ਹੋਇਆ, ਨਵੇਂ ਸਾਲ ਤੱਕ ਬਸ ਇਸੇ ਤਰ੍ਹਾਂ ਰਹਿਣਾ। ਬਹੁਤ ਸੋਹਣੇ ਲੱਗ ਰਹੇ ਆ। ਘਰਾਂ ਦੀ ਬਹੁਤ ਸਜਾਵਟ ਕਈ ਥਾਵਾਂ 'ਤੇ, ਤੇ ਇਸ ਤਰ੍ਹਾਂ ਵੀ ਜ਼ਿਆਦਾ ਸਜਾਵਟ ਕੀਤੀ ਹੁੰਦੀ ਘਰਾਂ ਦੀ ਫਰੰਟ ਤੋਂ।
ਬਹੁਤ ਸੋਹਣਾ ਲੱਗ ਰਿਹਾ। ਇੱਦਾਂ ਬਾਹਰ ਰੁੱਖਾਂ ਨੂੰ, ਦਰਖਤਾਂ ਨੂੰ ਵੀ ਇੱਦਾਂ ਲੱਗੇ ਹੋਏ ਨੇ। ਠੰਡ ਵੀ ਕਾਫੀ ਵਧੀ ਹੋਈ ਆ, ਠੰਡ ਬਹੁਤ ਆ। ਬਹੁਤ ਸੋਹਣਾ ਸਜ ਰਿਹਾ। ਇਹ ਸਨੋਮੈਨ ਬਹੁਤ ਸੋਹਣੇ ਲੱਗ ਰਹੇ ਨੇ। ਵੀਡੀਓ ਦੇਖਣ ਲਈ ਧੰਨਵਾਦ।